ਜਿਸ ਨੇ ਜਪ ਕਰਨਾ ਉਹਦੇ ਵਿੱਚ ਦਸ ਬਾਰਾਂ ਦੋਸ਼ ਨਹੀਂ ਹੋਣੇ ਚਾਹੀਦੇ। ਜੇ ਚਾਹੁੰਦੇ ਹੋ ਨਾ ਵੀ ਜਪ ਕੀਤਾ ਫਲੀਭੂਤ ਹੋਵੇ, ਫਿਰ ਇਹ ਦਸ ਬਾਰਾਂ ਦੋਸ਼ਾਂ ਤੋਂ ਬਚਣਾ ਚਾਹੀਦਾ। ਜਿਹੜਾ ਬਚ ਗਿਆ ਉਹਦਾ ਜਪਿਆ ਹੋਇਆ ਜਾਪ ਫਲੀਭੂਤ ਹੋਏਗਾ। ਜਿਵੇਂ ਕੋਈ ਮਹਿੰਗੇ ਤੋਂ ਮਹਿੰਗਾ ਬੀਜ ਯੂਨੀਵਰਸਿਟੀ ਤੋਂ ਖਰੀਦ ਕੇ ਲਿਆਵੇ, ਜੇ ਜ਼ਮੀਨ ਧਰਤੀ ਜਿੱਥੇ ਬੀਜਣਾ ਉਹ ਕਲਰੱਠੀ ਹੈ, ਉੱਥੇ ਉਹ ਬੀਜ ਪ੍ਰਗਟ ਨਹੀਂ ਹੁੰਦਾ। ਜੇ ਬੱਚੇ ਕੋਲ ਪੜ੍ਹਨ ਦਾ ਦਿਮਾਗ ਬੁੱਧੀ ਨਹੀਂ ਹੈ, ਤੁਸੀਂ ਮਹਿੰਗੇ ਤੋਂ ਮਹਿੰਗਾ ਟੀਚਰ ਟਿਊਸ਼ਨ ਦਾ ਰੱਖ ਦਿਓ, ਉਹਨੂੰ ਚਲਾ ਹੀ ਨਹੀਂ ਸਕਦਾ। ਸੁਨਿਆਰ ਵੀ ਸੋਨੇ ਦਾ ਗਹਿਣਾ ਬਣਾ ਸਕਦਾ ਹੈ, ਜੇ ਉਹਦੇ ਕੋਲ ਸੋਨਾ ਨਾ ਹੋਵੇ ਗਹਿਣਾ ਉਹ ਵੀ ਨਹੀਂ ਬਣਾ ਸਕਦਾ। ਇਦਾਂ ਜਪਿਆ ਹੋਇਆ ਜਪ ਕਦੋਂ ਫਲੀਭੂਤ ਹੋਣਾ? ਜਦੋਂ ਆਹ ਦਸ ਬਾਰਾਂ ਦੋਸ਼ਾਂ ਤੋਂ ਬੰਦਾ ਬਚ ਜਾਏ। ਉਹਦੇ ਵਿੱਚੋਂ ਪਹਿਲੇ ਚਾਰ ਦੋਸ਼ ਆ ਜੀਭ ਦੇ ਆ। ਜਿਹੜੀ ਜੀਭ ਨਾਲ ਆਪਾਂ ਨਾਮ ਜਪਣਾ ਨਾ, ਵਾਹਿਗੁਰੂ ਵਾਹਿਗੁਰੂ, ਜਿਹੜੀ ਜੀਭ ਨਾਲ ਬਾਣੀ ਪੜ੍ਹਨੀ ਹੈ, ਇਸ ਜੀਭ ਦੇ ਚਾਰ ਦੋਸ਼ ਨੇ, ਇਹ ਦੋਸ਼ਾਂ ਤੋਂ ਬਚਣਾ ਚਾਹੀਦਾ। ਪਹਿਲਾ ਦੋਸ਼, ਜਿਹਨੇ ਨਾਮ ਜਪਣਾ ਉਹ ਕਠੋਰ ਨਾ ਬੋਲੇ। ਜਿਹਨੇ ਜਪਿਆ ਹੋਇਆ ਨਾਮ ਚਾਹੁੰਦਾ ਕਿ ਫਲੀਭੂਤ ਹੋਵੇ, ਉਹਦਾ ਥੋੜਾ ਜਪਿਆ ਨਾਮ, ਥੋੜੀ ਪੜ੍ਹੀ ਹੋਈ ਬਾਣੀ ਵੀ ਲੇਖੇ ਵਿੱਚ ਲੱਗੇਗੀ, ਉਹਨੂੰ ਰਿਵਰਸ ਉਹਦੇ ਰਿਜ਼ਲਟ ਜ਼ਰੂਰ ਆਉਣਗੇ ਜੇ ਉਹ ਜੀਭ ਤੋਂ ਕਠੋਰ ਨਾ ਬੋਲੇ, ਕੌੜਾ ਨਾ ਬੋਲੇ, ਫਿੱਕਾ ਨਾ ਬੋਲੇ। ਇਹ ਪਹਿਲਾ ਦੋਸ਼ ਹੈ। ਅੱਛਾ, ਜੇ ਕੋਈ ਬੋਲ ਰਿਹਾ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਪਾਤਸ਼ਾਹ ਕਹਿੰਦੇ ਤੇਰਾ ਜਪਿਆ ਨਾਮ ਲੇਖੇ ਵਿੱਚ ਨਹੀਂ ਲੱਗਣਾ, ਖਾਲੀ ਚਲਾ ਜਾਣਾ। ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦਾ ਫਿਰ ਫਿੱਕਾ ਨਾ ਬੋਲੀ। ਇਹਨੂੰ ਹਜ਼ੂਰ ਕਹਿੰਦੇ ਸ਼ਲੋਕ ਮਹੱਲਾ ਪਹਿਲਾ, ਨਾਨਕ ਫਿੱਕੇ ਬੋਲੀਐ ਤਨ ਮਨ। ਤੇਰਾ ਜਪਿਆ ਜਪ ਕਿਸੇ ਲੇਖੇ 'ਚ ਨਹੀਂ। ਅੱਛਾ, ਅਸੀਂ ਤਾਂ ਹੀ ਪਿੱਛੇ ਬੈਠੇ ਸਾਰੇ। ਬਹੁਤ ਲੋਕ ਨੇ ਬਾਣੀ ਪੜ੍ਹ ਰਹੇ, ਜਪ ਕਰ ਰਹੇ ਨੇ, ਪਰ ਦੋਸ਼ਾਂ ਤੋਂ ਮੁਕਤ ਨਹੀਂ ਹੋ ਰਹੇ। ਹਜ਼ੂਰ ਕਹਿੰਦੇ ਨਾਨਕ ਫਿੱਕੇ ਬੋਲੀਐ, ਪੜੋ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਫਿੱਕਾ ਦਰਗਾਹ ਸੁੱਟੀਐ, ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਭਾਣਾ ਲਏ ਸਜਾਏ। ਭਾਈ ਜ਼ੁਬਾਨ ਤੋਂ ਫਿੱਕਾ ਨਾ ਬੋਲੀ, ਕੌੜਾ ਨਾ ਬੋਲੀ, ਕਿਉਂਕਿ ਜਿਹਦਾ ਜਪ ਕਰ ਰਿਹਾ ਉਹਦੀ ਡੈਫੀਨੇਸ਼ਨ ਹੀ ਇਹ ਹੈ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ, ਜੇ ਉਹਨੂੰ ਮਿਲਣਾ ਫਿਰ ਕੌੜਾ ਨਾ ਬੋਲੀ। ਇੱਕ ਪ੍ਰਮਾਣ ਹੋਰ ਸੁਣਿਓ। ਬਾਬਾ ਫਰੀਦ ਸਾਹਿਬ ਕਹਿੰਦੇ ਜੇ ਤਉ ਪਿਰੀਆਂ ਦੀ ਸਿੱਕ ਤੈਨੂੰ ਰੱਬ ਨੂੰ ਮਿਲਣ ਦੀ ਤਾਂਘ ਹੈ ਤਾਂ ਯਾਦ ਰੱਖੀ, ਹਿਆਊ ਨਾ ਠਾਹੇ ਕਹੀਂਦਾ, ਕੋਈ ਐਸਾ ਬੋਲ ਨਾ ਕਹੀਂ ਜਿਹਦੇ ਨਾਲ ਕਿਸੇ ਦਾ ਹਿਰਦਾ ਦੁਖ ਜਾਏ। ਜੇ ਤੂੰ ਕੌੜਾ ਬੋਲਿਆ, ਦਿਲ ਦੁਖਾ ਦਿੱਤਾ, ਤੇਰਾ ਜਪਿਆ ਜਪ ਵਿਅਰਥ। ਮੈਂ ਇੱਕ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਜਿਹੜੇ ਨਾਮ ਜਪਣ ਵਾਲੇ ਹੁੰਦੇ ਉਹ ਇੰਨਾ ਪਰਹੇਜ਼ ਰੱਖਦੇ।
ਕਿਸੇ ਦੀ ਕੋਠੀ 'ਚ ਗਏ, ਉਹਨੇ ਘਰ ਵਿੱਚ ਕੁੱਤਾ ਬੰਨ੍ਹਿਆ ਹੋਇਆ ਸੀ, ਉਹ ਭੌਂਕਣ ਲੱਗ ਪਿਆ। ਹੁਣ ਦੋਵੇਂ ਸ਼ਬਦ ਮਾੜੇ ਨੇ, ਕੁੱਤਾ ਵੀ ਤੇ ਭੌਂਕਣਾ ਵੀ। ਪਤਾ ਕਿਵੇਂ? ਜੇ ਕੋਈ ਬਹੁਤ ਬੰਦਾ ਮਾੜਾ ਹੋਵੇ, ਉਹਨੂੰ ਪੰਜਾਬੀ 'ਚ ਕਹਿੰਦੇ ਬੰਦਾ ਬੜਾ ਕੁੱਤਾ ਹੈ। ਸਾਧ ਸੰਗਤ, ਉਹ ਹੁਣ ਮਹਾਂਪੁਰਸ਼ ਇਦਾਂ ਦਾ ਬੋਲ ਨਹੀਂ ਬੋਲਦੇ। ਜਦੋਂ ਉਹ ਕੁੱਤਾ ਬੋਲਣ ਲੱਗ ਪਿਆ ਨਾ, ਭੌਂਕਣ ਲੱਗ ਪਿਆ, ਤਾਂ ਉਹ ਮਹਾਂਪੁਰਸ਼ ਪਿਆਰ ਨਾਲ ਕਹਿੰਦੇ ਭਾਈ ਇਹਦਾ ਧਿਆਨ ਰੱਖੋ, ਜ਼ੁਬਾਨ ਤੋਂ ਕੁੱਤਾ ਨਹੀਂ ਕਿਹਾ ਉਹਨੇ। ਕਹਿੰਦੇ ਭਾਈ ਇਹਦਾ ਧਿਆਨ ਰੱਖੋ। ਘਰ ਵਾਲੇ ਕਹਿੰਦੇ ਜੀ ਵੱਢਦਾ ਨਹੀਂ ਹੈ। ਹੁਣ ਵੱਢਣਾ ਸ਼ਬਦ ਵੀ ਮਾੜਾ ਹੈ, ਜੇ ਕੋਈ ਬਹੁਤ ਕੌੜਾ ਬੋਲੇ ਉਹਨੂੰ ਕਹੇ ਵੱਢ ਖਾਣ ਨੂੰ ਪੈਂਦਾ। ਤਾਂ ਉਹ ਮਹਾਂਪੁਰਸ਼ ਵੀ ਪਿਆਰ 'ਚ ਬੋਲੇ, ਜਦੋਂ ਘਰ ਵਾਲੇ ਕਹਿੰਦੇ ਬਾਬਾ ਜੀ ਵੱਢਦਾ ਨਹੀਂ ਹੈ, ਤਾਂ ਮਹਾਂਪੁਰਸ਼ ਕਹਿੰਦੇ ਨਹੀਂ ਭਾਈ, ਫਿਰ ਵੀ ਇਹ ਆਪਣਾ ਵਿਹਾਰ ਕਰ ਹੀ ਜਾਂਦੇ ਹੁੰਦੇ। ਕਹਿੰਦੇ ਧਿਆਨ ਰੱਖੋ, ਜ਼ੁਬਾਨ ਤੋਂ ਨਾ ਵੱਢਣਾ ਕਿਹਾ, ਨਾ ਕੁੱਤਾ ਸ਼ਬਦ ਕਿਹਾ। ਜਿਹਨੇ ਨਾਮ ਜਪਣਾ ਉਹ ਇੰਨਾ ਪਰਹੇਜ਼ ਰੱਖਦਾ, ਜ਼ੁਬਾਨ ਤੋਂ ਕੌੜਾ ਸ਼ਬਦ ਨਹੀਂ ਕਹਿੰਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਜੇ ਜਪਿਆ ਹੋਇਆ ਜਪ, ਪੜ੍ਹੀ ਹੋਈ ਬਾਣੀ ਚਾਹੁੰਦੇ ਹੋ ਫਲੀਭੂਤ ਹੋਵੇ, ਫਿਰ ਕੌੜਾ ਬੋਲਣ ਤੋਂ ਪਰਹੇਜ਼ ਕਰੋ, ਫਿੱਕਾ ਬੋਲਣ ਤੋਂ ਪਰਹੇਜ਼ ਕਰੋ। ਦੂਜਾ ਦੋਸ਼ ਇਸ ਜ਼ੁਬਾਨ ਤੋਂ, ਫਿਰ ਦੂਜਾ ਦੋਸ਼ ਇਹ ਹੈ ਵੀ ਝੂਠ ਨਹੀਂ ਬੋਲਣਾ। ਜੇ ਆਪਾਂ ਨਾਮ ਵੀ ਜਪਦੇ ਝੂਠ ਵੀ ਬੋਲੀ ਜਾਂਦੇ, ਬਾਣੀ ਵੀ ਪੜ੍ਹਦੇ ਝੂਠ ਬੋਲੀ ਜਾਂਦੇ, ਫਿਰ ਫਲੀਭੂਤ ਨਹੀਂ ਹੋਣਾ। ਇਹਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਿਹਾ, ਝੂਠ ਸਮਾਨ ਪਾਪ ਨਹਿ ਕੋਈ, ਨਹੀਂ ਝੂਠ ਤੇ ਸ਼ੁਭ ਗਤ ਹੋਈ। ਉਹ ਦੂਜਾ ਦੋਸ਼ ਹੈ ਜ਼ਬਾਨ ਤੋਂ ਝੂਠ ਨਾ ਬੋਲੀ। ਜੇ ਝੂਠ ਬੋਲਣ ਲੱਗ ਪਿਆ, ਤੇਰਾ ਜਪਿਆ ਜਪ ਪੜ੍ਹੀ ਬਾਣੀ ਲੇਖੇ ਵਿੱਚ ਨਹੀਂ ਲੱਗਣੀ, ਬਿਲਕੁਲ ਰੰਗ ਨਹੀਂ ਚੜ੍ਹਨਾ। ਤੀਜਾ ਦੋਸ਼, ਜ਼ਬਾਨ ਤੋਂ ਕਿਸੇ ਦੀ ਚੁਗਲੀ ਨਾ ਕਰੀ। ਜੇ ਚੁਗਲੀ ਕਰਨ ਦੀ ਆਦਤ ਹੈ, ਜਪਿਆ ਹੋਇਆ ਜਪ ਕਿਸੇ ਕੰਮ ਨਹੀਂ ਆਉਣਾ। ਇਹਦਾ ਤੁਹਾਨੂੰ ਗੁੱਸਾ ਜ਼ਰੂਰ ਲੱਗਣਾ, ਪਰ ਮੈਂ ਗੁਰਮਤਿ ਦੇ ਅਨੁਕੂਲ ਸਾਰੀ ਗੱਲ ਕਹਿ ਰਿਹਾ। ਜੇ ਬਾਣੀ ਪੜ੍ਹ ਕੇ ਬਾਅਦ ਚ ਚੁਗਲੀ ਕਰਨੀ ਹੈ, ਨਿਤਨੇਮ ਕਰਨੇ ਆ, ਧਿਆਨ ਵਿੱਚ ਇਹ ਹੈ ਵੀ ਉਹਨੂੰ ਆਹ ਗੱਲ ਦੱਸਣੀ ਹੈ ਤਾਂ ਉਹਨਾਂ ਦਾ ਕੰਮ ਵਿਗੜਨਾ ਹੈ, ਉਹਨੂੰ ਆਹ ਗੱਲ ਦੱਸਣੀ ਉਹਦੇ ਕਲੇਸ਼ ਪੈਣ। ਜੇ ਚੁਗਲੀ ਕਰਨੀ ਹੈ, ਚੁਗਲੀ ਕਰਨ ਵਾਲੇ ਦਾ ਕੀਤਾ ਜਪ, ਪੜ੍ਹੀ ਹੋਈ ਬਾਣੀ ਲੇਖੇ ਵਿੱਚ ਨਹੀਂ ਹੈ। ਗੁਰ ਪ੍ਰਸਾਦ ਜਪ ਨਾਲ ਮਿਲਣਾ, ਪਰ ਜਪ ਕਰਨ ਵਾਲੇ ਨੂੰ ਖਿਆਲ ਰੱਖਣਾ ਪੈਣਾ ਚੁਗਲੀ ਨਾ ਕਰੇ। ਅੱਛਾ, ਜੇ ਚੁਗਲੀ ਕਰੇ ਫਿਰ ਪਾਤਸ਼ਾਹ ਕਹਿੰਦੇ ਸਭ ਕੁਝ ਗਿਆ। ਇਹ ਬਾਣੀ ਦਾ ਫਰਮਾਨ ਹੈ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਹੈ, ਜਿਸ ਅੰਦਰ ਚੁਗਲੀ ਚੁਗਲੋ ਬੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਜੇ ਸੋਨੇ ਨੂੰ ਉਹ ਹੱਥ ਪਾਏ, ਤਾਂ ਖੇਹੂ ਸੇਤੀ ਰਲ ਗਿਆ। ਕਹਿੰਦੇ ਭਾਈ ਜੇ ਸੋਨੇ ਨੂੰ ਵੀ ਹੱਥ ਪਾ ਲੈ, ਉਹ ਵੀ ਸੁਆਹ ਹੋ ਜਾਂਦਾ। ਐਦਾਂ ਜਪਣ ਵਾਲਿਆ ਚੁਗਲੀ ਨਾ ਕਰੀ ਕਿਸੇ ਦੀ। ਜੇ ਤੂੰ ਚਾਹੁੰਦਾ ਤੈਨੂੰ ਜਪ ਦਾ ਲਾਭ ਹੋਵੇ, ਥੋੜੀ ਬਾਣੀ ਪੜ੍ਹ ਲਈ ਤਾਂ ਵੀ ਲੇਖੇ ਵਿੱਚ ਹੈ, ਪਰ ਚੁਗਲੀ ਨਾ ਕਰੀ। ਤਿੰਨ ਦੋਸ਼ ਹੋ ਗਏ, ਕੌੜਾ ਬੋਲਣਾ, ਝੂਠ ਬੋਲਣਾ, ਤੀਜਾ ਚੁਗਲੀ ਕਰਨੀ। ਚੌਥਾ ਦੋਸ਼ ਨਿੰਦਿਆ ਕਰਨੀ।
ਬਾਣੀ ਪੜ੍ਹ ਕੇ ਨਾਲ ਹੀ ਸ਼ੁਰੂ ਕਰਤਾ, ਉਹ ਵੀ ਮਾੜਾ ਹੈ, ਉਹ ਵੀ ਮਾੜਾ ਹੈ। ਇੱਥੇ ਤਾਂ ਗੁਰਦੁਆਰਿਓਂ ਬਾਹਰ ਨਿਕਲੀ ਤਾਂ ਨਾਲ ਹੀ ਸ਼ੁਰੂ ਹੋ ਜਾਂਦੀਆਂ ਗੱਲਾਂ। ਅੱਵਲ ਤਾਂ ਗੁਰਦੁਆਰੇ ਦੇ ਅੰਦਰ ਹੀ ਸ਼ੁਰੂ ਹੋ ਜਾਂਦੀਆਂ ਵੀ ਆਹ ਵੀ ਆ ਗਿਆ, ਦੇਖੋ ਐਦਾਂ ਫਲਾਨਾ, ਉਹਦੀਆਂ ਗੱਲਾਂ ਲੋਕ ਵਿੱਚੇ ਹੀ ਬੈਠੇ ਕਰੀ ਜਾਂਦੇ। ਚੁਗਲੀ ਤੋਂ ਪਰਹੇਜ਼ ਤੇ ਨਿੰਦਿਆ ਤੋਂ ਪਰਹੇਜ਼। ਜੇ ਕਿਸੇ ਨੇ ਜ਼ੁਬਾਨ ਤੋਂ ਨਿੰਦਿਆ ਕੀਤੀ, ਫਿਰ ਉਹਦਾ ਜਪਿਆ ਜਪ, ਕੀਤਾ ਹੋਇਆ ਦਾਨ ਪੁੰਨ ਸਭ ਕੁਝ ਵਿਅਰਥ। ਕਿਤੇ ਲਿਖਿਆ ਹੋਇਆ? ਫਿਰ ਪਾਤਸ਼ਾਹ ਦਾ ਬਚਨ ਪੜ੍ਹੋ। ਇਹਨੂੰ ਮਹਾਰਾਜ ਕਹਿੰਦੇ, ਜੇ ਉਹ ਅਠਸਠ ਤੀਰਥ ਨਹਾਵੇ, ਅਠਾਹਠ ਤੀਰਥਾਂ ਤੇ ਨਹਾ ਕੇ ਆਵੇ ਕੋਈ, ਇੱਕ ਤੀਰਥ ਨਹੀਂ ਅਠਾਹਠ ਤੇ। ਜੇ ਉਹ ਅਠਸਠ ਤੀਰਥ ਨਹਾਵੇ, ਜੇ ਉਹ ਦਵਾਦਸ ਸਿਲਾ ਪੁਜਾਵੇ। ਦਵਾਦਸ ਸਿਲਾ, ਹਿੰਦੂਆਂ ਦੇ ਬਾਰਾਂ ਤੀਰਥ ਨੇ, ਜਿਵੇਂ ਆਪਣੇ ਪੰਜ ਤਖਤ ਨਾ, ਐਦਾਂ ਉਹਨਾਂ ਦੇ ਬਾਰਾਂ ਜੋਤੀਲਿੰਗ ਮੰਦਰ ਨੇ। ਜਦੋਂ ਤੁਸੀਂ ਹਜ਼ੂਰ ਸਾਹਿਬ ਜਾਓਗੇ, ਚਾਲੀ ਕਿਲੋਮੀਟਰ ਦੀ ਵਿੱਥ ਉੱਤੇ ਜਿੱਥੇ ਨਾਮਦੇਵ ਨਰਸੀ ਮੰਦਰ ਹੈ, ਜਿਹਦੇ ਮੰਦਰ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਫੇਰ ਦੀਆ ਦਿਉਹਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ, ਉਹ ਬਾਰਾਂ ਜੋਤੀਲਿੰਗ ਮੰਦਰਾਂ ਚੋਂ ਇੱਕ ਮੰਦਰ ਹੈ। ਮੈਂ ਉੱਥੇ ਲੋਕ ਹਾੜ੍ਹ ਦੀਆਂ ਧੁੱਪਾਂ 'ਚ ਵੀ ਪੂਜਾ ਕਰਾਉਂਦੇ ਵੇਖੇ ਨੇ, ਧੁੱਪੇ ਖੜ੍ਹ ਕੇ ਲਾਈਨਾਂ ਵਿੱਚ ਲੱਗ ਕੇ। ਇਹ ਬਾਰਾਂ ਜੋਤੀਲਿੰਗ ਮੰਦਰ ਆ। ਉਹਨਾਂ ਵਿੱਚੋਂ ਨਰਮਦਾ ਨਦੀ ਦੇ ਕੰਢੇ ਓਂਕਾਰ ਈਸ਼ਵਰ ਦਾ ਮੰਦਰ, ਉਹ ਵੀ ਬਾਰਾਂ ਚ ਆਉਂਦਾ। ਕਹਿੰਦੇ ਜੇ ਉਹ ਦਵਾਦਸ ਸਿਲਾ ਪੁਜਾਵੇ। ਅਗਲੀ ਗੱਲ, ਜੇ ਉਹ ਕੂਪ ਤਟਾ ਦੇਵਾਵੇ। ਇੱਥੇ ਇੱਕ ਛਬੀਲ ਲਾ ਦੇਵੇ ਬੰਦਾ, ਕਹਿੰਦਾ ਬੜਾ ਪੁੰਨ ਹੈ, ਖੰਡ ਦੀ ਬੋਰੀ ਦਿੱਤੀ ਹੈ। ਪਾਤਸ਼ਾਹ ਕਹਿੰਦੇ ਖੂਹ ਲਵਾ ਦੇਵੇ, ਤੀਹ ਦਿਨ ਬਾਰਾਂ ਮਹੀਨੇ ਲੋਕ ਉਸ ਖੂਹ ਚੋਂ ਪਾਣੀ ਪੀਣ, ਇੰਨਾ ਵੱਡਾ ਪੁੰਨ ਬੰਦੇ ਨੇ ਕੀਤਾ ਹੋਵੇ। ਸਭ ਕੁਝ ਕਰਕੇ ਜੇ ਉਹ ਕੂਪ ਤਟਾ ਦੇਵਾਵੇ, ਕਰੇ ਨਿੰਦ ਸਭ ਬਿਰਥਾ ਜਾਵੇ। ਉਹਦੀ ਪੜ੍ਹੀ ਬਾਣੀ ਕਿਵੇਂ ਲੇਖੇ 'ਚ ਲੱਗ ਸਕਦੀ? ਨਿੰਦਿਆ ਕੀਤੀ ਸਭ ਵਿਅਰਥ। ਅਗਲਾ ਬਚਨ ਪੜ੍ਹਿਓ, ਜੇ ਉਹ ਗ੍ਰਹਿਣ ਕਰੇ ਕੁਲ ਖੇਤ। ਕੁਰਸ਼ੇਤਰ ਦੀ ਧਰਤੀ ਤੇ ਸੂਰਜ ਗ੍ਰਹਿਣ ਵਾਲੇ ਦਿਨ ਹਿੰਦੂ ਮੰਨਦੇ ਨੇ ਜੇ ਕੋਈ ਤੀਰਥ ਨਹਾ ਲਵੇ, ਅਠਾਹਠ ਤੀਰਥਾਂ ਦਾ ਫਲ ਉੱਥੇ ਉਹਨੂੰ ਮਿਲ ਜਾਂਦਾ, ਉਹ ਮੰਨਦੇ ਨੇ। ਪਾਤਸ਼ਾਹ ਕਹਿੰਦੇ ਚਲੋ ਚੰਦਰਮਾ ਸੂਰਜ ਗ੍ਰਹਿਣ ਵਾਲੇ ਦਿਨ ਨਹਾ ਵੀ ਆਵੇ ਕੁਰਸ਼ੇਤਰ, ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਦਾਨੀ ਪਤਾ ਕਿੰਨਾ ਵੱਡਾ ਹੋਵੇ, ਅਰਪੈ ਨਾਰ ਸ਼ਿੰਗਾਰ ਸਮੇਤ। ਤੇ ਬਾਣੀ ਕਿੰਨੀ ਪੜ੍ਹੇ, ਸਗਲੀ ਸਿਮਰਤ ਸ਼ਰਵਣੀ ਸੁਣੇ। ਕਹਿੰਦੇ ਸਾਰੀਆਂ ਸਤਾਈ ਸਿਮਰਤੀਆਂ ਦਾ ਪਾਠ ਕੰਨਾਂ ਨਾਲ ਸੁਣੇ। ਕੋਈ ਬੰਦਾ ਕਵੇ ਮੈਂ ਸਾਰਾ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੰਨਾਂ ਨਾਲ ਸੁਣਿਆ, ਸਾਰਾ ਹੀ ਪਾਠ ਮੈਂ ਅਖੰਡ ਪਾਠ ਸਾਹਿਬ ਸੁਣ ਲਿਆ ਬਹਿ ਕੇ, ਇੰਨਾ ਉਹ ਪੁੰਨ ਕਰੇ ਕਿ ਸਾਰਾ ਹੀ ਪਾਠ ਕੰਨਾਂ ਨਾਲ ਸੁਣੇ, ਬਾਅਦ ਵਿੱਚ ਉੱਠ ਕੇ ਕਿਸੇ ਦੀ ਨਿੰਦਿਆ ਕਰਦਾ, ਸਾਰਾ ਹੀ ਵਿਅਰਥ। ਇਹ ਲਿਖਿਆ ਆ ਬਾਣੀ 'ਚ। ਸ਼ਾਇਦ ਤਾਂ ਨਹੀਂ ਸਾਡੇ ਘਰਾਂ 'ਚ ਜਪ ਦਾ ਅਸਰ ਹੋ ਰਿਹਾ।
ਪੜੋ। ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਅਰਪੈ ਨਾਰ ਸ਼ਿੰਗਾਰ ਸਮੇਤ, ਸਗਲੀ ਸਿਮਰਤ ਸ਼ਰਵਣੀ ਸੁਣੈ, ਕਰੇ ਨਿੰਦ ਕਵਣੈ ਨਹੀਂ ਗੁਣੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਕਹਿੰਦੇ ਉਹਨੇ ਅਖੀਰ ਨਰਕਾਂ 'ਚ ਪੈਣਾ, ਜਿੰਨਾ ਮਰਜ਼ੀ ਕਵੇ ਮੈਂ ਜਪ ਕੀਤਾ, ਬਾਣੀ ਪੜ੍ਹੀ, ਜੇ ਨਿੰਦਿਆ ਕੀਤੀ ਸਭ ਵਿਅਰਥ। ਹੁਣ ਚਾਰ ਦੋਸ਼ ਹੋ ਗਏ ਜ਼ੁਬਾਨ ਦੇ: ਕੌੜਾ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਚੁਗਲੀ ਨਹੀਂ ਕਰਨੀ, ਚੌਥਾ ਨਿੰਦਿਆ ਨਹੀਂ ਕਰਨੀ। ਫਿਰ ਥੋੜਾ ਜਪਿਆ ਨਾਮ ਵੀ ਵੇਖਿਓ ਤੁਹਾਨੂੰ ਰਸ ਆਉਂਦਾ। ਇੱਕ ਵਾਰ ਆਖੋ ਵਾਹਿਗੁਰੂ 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 ਵਾਹਿਗੁਰੂ। ਇਹ ਤੋਂ ਹੁਣ ਅੱਗੇ ਤਿੰਨ ਦੋਸ਼ ਹੋਰ ਨੇ। ਉਹ ਤਿੰਨ ਦੋਸ਼ ਅੱਖਾਂ ਦੇ, ਫਿਜ਼ੀਕਲੀ ਸਰੀਰ ਦੇ। ਇਹ ਇਕੱਲੀ ਜ਼ੁਬਾਨ ਦੇ ਸੀ ਚਾਰ ਦੋਸ਼।